ਕਾਗਾ ਚੂੰਡ ਨਾ ਪਿੰਜਰਾ, ਬਸੈ ਤਾਂ ਉੱਡਰ ਜਾਏ, ਜਿਤ ਪਿੰਜਰੇ ਮੇਰਾ ਸੌ ਬਸੇ, ਮਾਸ ਨਾ ਤਿੰਦੂ ਖਾਏ।
ਕੀ ਗੱਲ ਹੈ? ਨਹੀਂ ਮਨ ਫੇਰ ਮਨ ਪਿੱਛੇ ਨੂੰ ਖਿੱਚਦਾ ਵੀ ਉਹ ਜਿਹੜੀ ਵਿਚਾਰਧਾਰਾ ਛੱਡਤੀ, ਗਲਤੀ ਕੀਤੀ, ਇਸਲਾਮ ਛੱਡਤਾ, ਸਾਰੀ ਦੁਨੀਆ ਛੱਡਤੀ, ਬੜੀ ਇੱਜ਼ਤ ਸੀ ਤੇਰੀ, ਕਿਤੇ ਗਲਤੀ ਤਾਂ ਨਹੀਂ ਗੱਲ, ਗਾਹਾਂ ਤੂੰ ਕੱਲਾ ਹੀ ਹੈ, ਮਿਲਿਆ ਕੁਛ ਵੀ ਨਹੀਂ, ਪੁੱਛਦਾ ਤੈਨੂੰ ਕੋਈ ਹੈ ਨਹੀਂ, ਘਰ ਦੇ ਵੀ ਤੈਨੂੰ ਬੁਰਾ ਸਮਝਦੇ ਨੇ, ਇਸਲਾਮ ਜੋ ਛੱਡਤਾ, ਉਹ ਤਾਂ ਬਗਾਵਤ ਕਰਤੀ ਇਸਲਾਮ ਤੋਂ, ਤਾਂ ਮਿਲਿਆ ਕੁਛ ਹੈ ਨਹੀਂ, ਤੂੰ ਤਾਂ ਨਾ ਕਰਦਾ ਰਿਹਾ ਨਾ ਘਟਦਾ ਰਿਹਾ। ਇਹ ਗੱਲ ਦੁਚਿੱਤੀ ਚੱਲਦੀ ਹੈ ਵਿੱਚ ਉਹਦੇ, ਕਾਗਾ ਚੂੰਡਣਾ ਪਿੰਜਰਾ, ਫਿਰ ਤਕੜਾ ਹੁੰਦਾ ਹੈ ਬੁੱਧੀ।
ਬਸੇ ਤਾਂ ਉੱਡਰ ਜਾਏ,
ਬੁੱਧੀ ਕਹਿੰਦੀ ਹੈ ਮਨ ਨੂੰ ਵੀ ਤੂੰ ਪਿੰਜਰਾ ਮੈਨੂੰ ਚਿੰਤਾ ਨਾ ਪੈਦਾ ਕਰ, ਚਿੰਤਾ ਪੈਦਾ ਕਰਦਾ ਵੀ ਛੱਡਣਾ ਕਾਹਨੂੰ ਸੀ ਇਸਲਾਮ, ਕਿਤੇ ਗਲਤੀ ਤਾਂ ਨਹੀਂ ਕਰਦੀ। ਦੁਬਦਾ ਖੜੀ ਕਰਦਾ, ਰਹਿਣ ਦੇ ਤੂੰ ਦੁਬਦਾ ਨਾ ਖੜੀ ਕਰ, ਚੂੰਡ ਨਾ ਪਿੰਜਰਾ।
ਚੂੜਦਾ ਇਹਦਾ ਮਾੜਾ ਮੋਟਾ ਮਾਸ ਉਹ ਵੀ ਖਾਣਾ ਚਾਹੁੰਦਾ।
ਆਹੋ ਇਹ ਦੁਬਦਾ ਦੇ ਵਿੱਚ ਚਲਾ ਜਾਊ ਫਿਰ, ਦੁਬਦਾ ਮੈਂ ਦੋਨੋਂ ਗਏ ਮਾਇਆ ਮਿਲੀ ਨਾ ਰਾਮ।
ਮਾਇਆ ਮਿਲੇ ਨਾ
ਜਿਹੜਾ ਦੁਬਦਾ ਖੜੀ ਹੋਈ ਔਰ ਵਿਸ਼ਵਾਸ ਟੁੱਟਿਆ, ਵਿਸ਼ਵਾਸ ਟੁੱਟ ਜਾਣਾ। ਚੂੰਡ ਨਾ ਪਿੰਜਰਾ,
ਕਾਗਾ ਚੂੰਡ ਨਾ ਪਿੰਜਰਾ, ਬਸੇ ਤਾਂ ਉੱਡਰ ਜਾਏ,
ਬਸਾਂ ਤਾਂ ਉੱਡਰ ਜਾਏ। ਜੇ ਬਸਣਾ ਆ ਤਿਰਕੁਟੀ ਛੱਡ ਕੇ ਥੱਲੇ ਆ ਜਾ, ਇੱਥੋਂ ਉੱਡ ਜਾ। ਜਿੰਨਾ ਚਿਰ ਇੱਥੇ ਵਸਦਾ ਉਹਨਾਂ ਚਿਰ ਕਲਪਨਾ ਕਰਦਾ, ਛੱਡ ਦੇ ਤਿਰਕੁਟੀ, ਸੋਚਣਾ ਬੰਦ ਕਰ ਦੇ।
ਜਿਤ
ਜੇ ਚਾਹਣਾ ਬਸਣਾ ਤਾਂ ਉੱਡ ਜਾ ਇੱਥੋਂ, ਬਸ ਆਕਾਸ਼ 'ਚ ਰਹਿ, ਸੰਸਾਰ ਤੋਂ ਉੱਚਾ ਉੱਠ ਜਾ, ਉੱਚਾ ਉੱਠ ਕੇ ਰਹਿ।
ਜਿਤ ਪਿੰਜਰੇ ਮੇਰਾ ਸੌ, ਜਿਤ ਪਿੰਜਰੇ ਮੇਰਾ ਸੌ,
ਸੰਸਾਰੀ ਲੋਕਾਂ ਦੀ ਜਿਹੜੀ ਗੱਲ ਹੈ ਇਹਦੇ ਨਾਲ ਸੰਪਰਕ, ਇਹਨਾਂ ਧਿਆਨ ਨਾ ਦੇ, ਸੰਸਾਰੀ ਲੋਕਾਂ ਤੋਂ ਉੱਤੇ ਉੱਠ ਜਾ, ਸਭ ਸੰਸਾਰੀ ਨੇ। ਬਸੇ ਤਾਂ ਉੱਡਰ ਜਾਏ,
ਜਿਤ ਪਿੰਜਰੇ ਮੇਰਾ ਸੌ ਵਸੇ, ਮਾਸ ਨਾ ਤਿੰਦੂ ਖਾਏ,
ਜਿਤ ਪਿੰਜਰੇ ਮੇਰਾ ਸੌ ਵਸੇ। ਇਹ ਪਿੰਜਰੇ, ਜਿਹੜੇ ਪਿੰਜਰੇ 'ਚ ਸੌ ਬਸਦਾ ਹੈ, ਸੌ ਬਸਦਾ ਜ਼ਰੂਰ ਹੈ। ਮਾਸ ਨਾ ਤਿੱਦੂ ਖਾਏ, ਤੂੰ ਉਹਦਾ ਮਾਸ ਨਾ ਖਾ। ਬਸਦਾ ਪਰ ਉਹਨੂੰ ਲੱਭ ਲੈ। ਪਿੰਜਰੇ 'ਚ ਬਸਦਾ ਜ਼ਰੂਰ ਹੈ, ਪਰ ਕਿਵੇਂ ਬਸਦਾ, ਕਿੱਥੇ ਬਸਦਾ,
ਮਾਸ ਨਾ ਤਿੰਦੂ ਖਾਏ।
ਤੂੰ ਉਹਦੇ ਹੀ ਮਾਸ ਖਾਈ ਜਾਂਦਾ। ਸ਼ਬਦ Guru ਤਾਂ ਅੰਦਰੋਂ ਹੀ ਮਿਲਣਾ, ਉਹਦਾ ਮਤਲਬ ਹੈ ਮਿਲਣਾ ਅੰਦਰੋਂ ਹੀ ਹੈ, ਪਰ ਤੇਰੇ ਵਿੱਚੋਂ ਮਿਲਣਾ, ਕਾਗ ਦੇ ਵਿੱਚੋਂ ਮਿਲਣਾ, ਅੰਦਰੋਂ, ਪਿੰਜਰੇ 'ਚੋਂ ਨਹੀਂ ਮਿਲਣਾ। ਪਿੰਜਰੇ 'ਚ ਕਾਗ ਹੈ, ਕਾਗ ਦੇ ਵਿੱਚੋਂ ਹੈ, ਮਨ ਮੇ ਹੈ ਉਹ। ਪਿੰਜਰੇ 'ਚ ਕੀ ਹੈ, ਤਨ ਵਿੱਚ ਕੀ ਹੈ? ਮਨ, ਮਨ ਵਿੱਚ ਹੈ ਉਹ ਸੌ।
ਮਨ ਮੈਂ ਮਾਸ
ਜੇ ਮਨ ਵਿੱਚ ਹੈ ਤਾਂ ਪਿੰਜਰੇ ਦੇ ਵਿੱਚ ਹੀ ਹੈ ਨਾ।
ਜੇ ਮਨ ਵਿੱਚ ਹੈ ਤਾਂ ਪਿੰਜਰੇ 'ਚ ਹੈ। ਪਿੰਜਰਾ ਕੀ ਹੈ? ਪਿੰਜਰਾ ਸਰੀਰ ਨਹੀਂ ਹੈ ਅਸਲ 'ਚ। ਪਿੰਜਰਾ ਰਾਮ ਉਦਕ ਹੈ ਸਾਰਾ ਹੀ, ਇਹ ਸਾਰੀ ਦੁਨੀਆ ਹੀ ਪਿੰਜਰੇ 'ਚ ਹੈ।
ਭਵ ਸਾਗਰ ਸਾਰਾ ਪਿੰਜਰਾ ਹੀ ਹੈ।
ਆਹੋ, ਭਵ ਸਾਗਰ ਪਿੰਜਰਾ ਹੀ ਹੈ।
ਸਭ ਬੰਦ
ਇਹਦੇ ਇਹਦੇ ਪਿੰਜਰੇ 'ਚ ਬੰਦਾ ਬਹਾਦਰ ਬੰਦ ਸੀ।
ਪਿੰਜਰੇ 'ਚ ਬੰਦ ਕਰਕੇ ਲਿਆਏ।
ਆਹੋ, ਪਿੰਜਰੇ 'ਚ ਬੰਦ ਨੇ ਸਾਰੇ ਇਹ। ਜਿਸ ਪਿੰਜਰੇ ਮੇਰਾ ਸੌ ਵਸੇ, ਪਿੰਜਰੇ 'ਚ ਸੌ ਦਾ ਹੁਕਮ ਚੱਲਦਾ ਹੈ ਇੱਥੇ ਬਸਦਾ।
ਮਾਸ ਨਾ ਤੇਂਦੂ ਖਾਏ।
ਵਿੱਚ ਕੁਦਰਤ ਹਰ ਪ੍ਰਭ ਵਸੇ ਜੀਉ।
ਆਹੋ, ਤੂੰ ਇਹਦਾ ਮਾਸ ਖਾਈ ਜਾਂਦਾ। ਹਾਂਜੀ।